ਗੁਰੂ ਗੋਬਿੰਦ ਸਿੰਘ, ਨਾ ਕਹੋ ਅਬ ਕੀ, ਨਾ ਕਹੋ ਤਬ ਕੀ, ਸੁਨਤ ਹੋਤੀ ਸਭ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ। ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ। ਰਤਨ ਪਰਵਾਰ ਕਰੀਆ, ਸ਼ਬਦ ਗਾਵਣਿਆ, ਜਪੋ ਸ਼ਬਦੋ ਕਾ ਨਾਮ। ਪ੍ਰਵਾਨ ਕਰਨੀ। ਧੰਨਵਾਦ ਹੈ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਦੂਰੋਂ ਨੇੜਿਓਂ ਚੱਲ ਕੇ ਆਈਆਂ ਹੋਈਆਂ ਸ਼ਰਧਾਵਾਨ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਸੰਤ ਬਾਬਾ ਪ੍ਰੇਮ ਸਿੰਘ ਜੀ ਚੈਰੀਟੇਬਲ ਸੁਸਾਇਟੀ ਦੇ ਇਹਨਾਂ ਨੌਜਵਾਨ ਬੱਚਿਆਂ ਦਾ, ਗੁਰਦੁਆਰਾ ਪੱਤੀ ਮਿੱਖੋਵਾਲ ਦੀ ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ। ਵਿਦੇਸ਼ਾਂ ਵਿੱਚ ਵਸਣ ਵਾਲੇ ਗੁਰੂ ਨਾਨਕ
ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸਤਨਾਮ।
ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਹ ਪ੍ਰੋਗਰਾਮ ਚਾਰ ਸਾਹਿਬਜ਼ਾਦਿਆਂ ਦੇ ਸੰਬੰਧ ਚ ਕਰਵਾਇਆ ਹੈ ਤੇ ਇਹ ਪ੍ਰੋਗਰਾਮ ਬਹੁਤ ਵਧੀਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਇਹ ਪ੍ਰੋਗਰਾਮ ਚੱਲਿਆ?
ਇਹ ਪ੍ਰੋਗਰਾਮ 3 ਦਿਨ ਚੱਲਿਆ।
ਠੀਕ ਹੈ ਜੀ।
ਸਾਹਿਬਜ਼ਾਦਿਆਂ ਦੀ ਯਾਦ 'ਚ ਕਰਾਇਆ ਹੈ ਤੇ ਮਾਤਾ ਗੁਜਰੀ ਜੀ ਦੇ ਸੰਬੰਧ ਵਿੱਚ ਤੇ ਬਾਬਾ ਮੋਤੀ ਮਹਿਰਾ ਮਹਿਰਾ ਦੇ ਸੰਬੰਧ ਵਿੱਚ ਤੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ, ਉਹਦੇ ਚ ਆਪਾਂ ਮਤਲਬ ਪਾਠ ਕਰਾਇਆ ਹੈ ਤੇ ਹੁਣ ਆਪਾਂ ਕੀਰਤਨ ਦਰਬਾਰ ਕਰਾਇਆ ਹੈ। ਇਹ ਜਿਹੜਾ ਪਾਠ ਹੈ ਸਿੱਖ ਸੁਸਾਇਟੀ ਵੱਲੋਂ ਕਰਾਇਆ ਹੈ ਤੇ ਫੋਰਨ ਬੱਚਿਆਂ ਵੱਲੋਂ ਕਰਾਇਆ ਗਿਆ ਹੈ। ਸਾਰੀ ਸੰਗਤ ਦੇ ਸਹਿਯੋਗ ਨਾਲ ਕਰਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਮਿੱਖੋਵਾਲ ਦੇ ਵਿੱਚ ਜੋ ਛੋਟੇ ਸਾਹਿਬਜ਼ਾਦੇ, ਪਿਆਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਜੋ ਸਮਾਗਮ ਕਰਾਇਆ ਗਿਆ ਹੈ, ਜੋ ਪਿੰਡ ਦੀ ਜੋ ਕਮੇਟੀ ਪ੍ਰਿੰਸੀਪਲ ਫੁੰਮਨ ਸਿੰਘ, ਰਾਜਨ ਨੌਜਵਾਨ ਸਭਾ ਨੇ ਬੀਬੀਆਂ ਭੈਣਾਂ ਰਲ ਕੇ ਜੋ ਇਹ ਸਮਾਗਮ ਕਰਾਇਆ ਹੈ, ਇਹ ਜੋ ਆਉਣ ਵਾਲੀ ਸਾਡੇ ਬੱਚੇ ਪੀੜ੍ਹੀ ਹੈ ਉਹਦੇ ਵਾਸਤੇ ਜਾਗਰੂਕ ਕਰਨ ਵਾਸਤੇ ਜੋ ਸਮਾਗਮ ਨੇ ਕਿ ਆਪਣੇ ਇਤਿਹਾਸ ਨਾਲ ਜੁੜੇ ਰਹਿਣ, ਕਿਉਂਕਿ ਛੋਟੇ ਛੋਟੇ ਬੱਚਿਆਂ ਨੇ ਅੱਜ ਸਰਹੰਦ ਚਮਕੌਰ ਸਾਹਿਬ ਦੇ ਸ਼ਹੀਦੀਆਂ ਪਾਈਆਂ ਨੇ, ਉਹਨਾਂ ਨੂੰ ਸਮਰਪਿਤ ਇਹ ਅੱਜ ਸਮਾਗਮ ਕਰਾਇਆ ਗਿਆ ਹੈ।
ਆਓ, ਸਮਾਂ ਸਮਾਪਤ ਆ, ਨਿਹੰਗ ਸਿੰਘ ਹਾਜ਼ਰੀ ਭਰ ਰਿਹਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਹੜੀ ਦੂਰੋਂ ਦੂਰੋਂ ਸੰਗਤ ਆਈ ਆ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਵੱਲੋਂ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਪਹਿਲਾਂ ਚਾਹ ਪਕੌੜੇ ਦੇ ਲੰਗਰ ਚੱਲੇ ਹਨ, ਹੁਣ ਗੁਰੂ ਦਾ ਲੰਗਰ ਵੀ ਚੱਲ ਰਿਹਾ ਹੈ। ਸਾਰੀਆਂ ਸੰਗਤਾਂ ਨੇ ਛਕ ਕੇ ਵੀ ਜਾਣਾ ਹੈ। ਪ੍ਰਿੰਸੀਪਲ ਫੁੰਮਨ ਸਿੰਘ ਨੇ ਜੋ ਸੈਕਟਰੀ ਸਾਹਿਬ ਨੇ ਬੋਲਿਆ ਵੀ ਹੈ ਕਿ ਸਾਰੀਆਂ ਸੰਗਤਾਂ ਲੰਗਰ ਛਕ ਕੇ ਜਾਣ।
ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਪ੍ਰੇਮ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ, ਸੁਖਮਨੀ ਸਭਾ ਸੁਸਾਇਟੀ ਬੀਬੀਆਂ ਵੱਲੋਂ, ਇਹ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਜੋ ਇਹ ਮਹਾਨ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ, ਮੈਂ ਸਮਝਦਾ ਹਾਂ ਕਿ ਇਸੇ ਤਰ੍ਹਾਂ ਹਰ ਸਾਲ ਜੇ ਆਪਾਂ ਇਹ ਦਿਹਾੜੇ ਮਨਾਵਾਂਗੇ, ਸੰਗਤਾਂ ਜੁੜੀਆਂ ਰਹਿਣਗੀਆਂ। ਆਉਣ ਵਾਲੀ ਪੀੜ੍ਹੀ ਨੂੰ ਸਿੱਖ ਇਤਿਹਾਸ ਬਾਰੇ ਜੋ ਕੀਰਤਨ ਕਰਕੇ ਇਹ ਜਾਣੂ ਕਰਾਇਆ ਹੈ ਤੇ ਸੰਗਤਾਂ ਵੀ ਇਸ ਗੱਲ ਨਾਲ ਜੁੜਨਗੀਆਂ। ਮੈਂ ਇਹ ਸਮਝਦਾ ਹਾਂ ਕਿ ਜੋ ਸਾਡਾ ਸਿੱਖ ਇਤਿਹਾਸ ਹੈ ਤਾਂ ਹੀ ਆਏਗਾ ਜੇ ਆਪਾਂ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।